ਮੈਨੂੰ ਆਵਾਹਾਂ ਫਰੀਆਂ ਆਈ ਨਵਾਰੀ ਤੇਰੀ ਪਾਰੀ ਮੇਰੀ ਸਾਦੀ ਜਿੰਨਾ ਤਸੀਆਂ ਤੇਰੇ ਤੇ ਮਾਇ ਪੋਹਰਾ ਹੋਤੇ ਕਣ जेरी टेडी का नी लिज जो आवाज नी एक बारो नी जे बे कर नी चोत तेरी जगदी उणा मुसी बता नी हावो रे जय हो पादे कान ले जय हो तंग कर रोणा ते क्यों इतना रखिया तेरे बेवाए को

تر دے تر تر دیا جہیا کر ਸਪਨਾ ਲਾਲੀਆਂ ਚੜੀਆਂ ਸਪਨਾ ਤੇ ਚਿਹਰ ਤੇਰੀ ਦਾ ਦੀਏ ਵਾਰੀ ਤਵਾਰੀ ਮੇਰੀ ਜੈ ਮਾਤਾ ਜੀ ਮੈਂ ਇਸ ਪਵਿੱਤਰ ਰੰਰਾਤੇ ਦੇ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਇਲਾਕਾ ਵਾਸੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਮਹਾ ਮਈ ਸਭ ਨੂੰ ਤੰਦਰੁਸਤ ਰੱਖੇ ਔਰ ਚੜਦੀ ਕਲਾ ਚ ਰੱਖੇ ਇਸ ਤਰ੍ਹਾਂ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਕਪਾਲ ਮੰਦਿਰ ਕਮੇਟੀ ਵੱਲੋਂ ਇਹ ਨਰਤial ਦੇ ਵਿੱਚ ਚੌਕੀਆਂ ਦਾ ਆਯੋਜਨ ਕੀਤਾ ਜਾਂਦਾ ਜਿਸ ਵਿੱਚ ਵੱਖ-ਵੱਖ ਵੱਖ-ਵੱਖ ਕਲਾਕਾਰ ਜਿਹੜੇ ਮਹਾਮਾਈ ਦਾ ਗੁਣਗਾਨ ਕਰਦੇ ਹਨ ਅੱਜ ਦੇ ਚੌਕੀ ਦੇ ਵਿੱਚ ਸ਼੍ਰੀ ਸ਼ਤੀਸ਼ ਬਿੱਲਾ ਜੀ ਮਹਾਮਾਈ ਦਾ ਗੁਣਕਾਰ ਕਰ ਰਹੇ ਹਨ ਔਰ ਸਭਤ ਲੋਕੀ ਇਹ ਬੜੇ ਹੀ ਆਨੰਦ ਮਾਰ ਰਹੇ ਹਨ ਇਸ ਦਾ ਸਰਵਨ ਕਰ ਰਹੇ ਸਰਵਨ ਕਰ ਰਹੇ ਹਨ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਔਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ गोपाल मंदिर 'ਚ ਪਹੁੰਚ ਕੇ ਇਹਦੀ ਮੰਦਿਰ ਦੀ ਸ਼ੋਭਾ ਵਡਾਓ ਔਰ ਮਾ ਮਾਤਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਅੱਜ ਪਹਿਲਾ ਦਿਨ 파ਲ ਸ਼ੈਲ ਮੂਰਤੀ ਦੇ ਸ਼ੈਲ ਮੂਰਤੀ ਦੇ ਜੋ ਮਨਾਇਆ ਜਾਂਦਾ ਹੈ ਔਰ ਮੈਂ ਸਾਰੇ ਆਹੀ ਮੰਦਿਰ ਵੱਲੋਂ ਕਮੇਟੀ ਵੱਲੋਂ ਸਾਰੇ ਹੀ ਉਹਨਾਂ ਸੱਜਣਾ ਦਾ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੇ ਮੰਦਿਰ ਨੂੰ ਵੱਧ-ਵਧ ਸਹਿਯੋਗ ਦਿੰਦੇ ਹਨ ਔਰ ਇਹੀ ਸੇਵਾ ਕਰਦੇ ਨੇ ਅੱਜ ਦੀ ਜਗਰਾਤੇ ਦੀ ਸੇਵਾ ਸ਼੍ਰੀ ਮਹਾਜਨ ਪਰਿਵਾਰ ਨੂੰ ਪੁਰਾਈ ਗਈ ਹੈ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੈ ਮਾਤਾ ਦੀ ਦੇਖੋ ਜੀ ਭਗਤਾਂ ਵੱਲੋਂ ਇੰਨਾ ਸਤਿਸ਼ਾ ਹੈ ਵੀ ਜਗ੍ਹਾ ਬਿਲਕੁਲ ਜਗ੍ਹਾ ਹੀ ਨਹੀਂ ਹੈਗੀ ਬੈਠਣ ਵਾਸਤੇ ਇੰਨੀ ਦੁਨੀਆ ਆ ਰਹੀ ਘਟੋ ਘਟ 4-500 ਦੀ ਸੰਗਤ ਬਾਹਰ ਬੈਠੀ ਹੋਈ ਹੈ ਔਰ ਲੋਕ ਬੇਦਾ ਬਹੁਤ ਹੀ ਆਨੰਦ ਮਾਣ ਰਹੇ ਹਨ ਨਰਾਤਿਆਂ ਨੂੰ ਬੜੀ ਮੰਦਿਰ ਕਮੇਟੀ ਵੱਲੋਂ ਵੀ ਇਹਦੇ ਨਾਲ ਬੜੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ ਜਿਸ ਤਰ੍ਹਾਂ ਕਿ ਲਾਈਟਾਂ ਦੀ ਵਿਵਸਥਾ ਕੀਤੀ ਗਈ ਹੈ ਔਰ ਪ੍ਰਸ਼ਾਦ ਦੀ ਵਿਵਸਥਾ ਔਰ ਮੰਦਿਰ ਨੂੰ ਸਜਾਇਆ ਗਿਆ ਹੈ ਤੇ ਲੋਕੀ ਬਹੁਤ ਹੀ ਹਮਮਾ ਕੇ ਮੰਦਿਰ ਵਿੱਚ ਪਹੁੰਚ ਰਹੇ ਹਨ ਔਰ ਮਹਾਮਈ ਦਾ ਅਸ਼ੀਰਵਾਦ ਪ੍ਰਾਪਤ ਕਰ ਰਹੇ ਹਨ ਜੈ ਮਾਤਾ ਦੀ ਜੈ ਮਾਤਾ ਦੀ ਗੋਪਾਲ ਮੰਦਰ ਨਾਲ ਆਪਾਂ ਪਿਛਲੇ 25 ਸਾਲਾਂ ਤੋਂ ਜੁੜੇ ਆ ਤੇ ਇੱਥੇ ਵੀ ਕਮੇਟੀ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਸਾਰੇ ਭਗਤਾਂ ਨੂੰ ਸ਼ਰਧਾਲੂਆਂ ਨੂੰ ਬਹੁਤ ਜ਼ਿਆਦਾ ਵਧਾਈ ਹੋਵੇ ਜੈ ਮਾਤਾ ਦੀ ਜਿਹੜਾ ਵੀ ਇਸ ਮੰਦਰ ਆਂਦਾ ਹੈ ਉਹਦੀ ਮਨੋ ਕਾਮਨਾ ਪੂਰਨ ਹੁੰਦੀ ਹੈ ਸਾਨੂੰ ਬਹੁਤ ਕੁਝ ਦਿੱਤਾ ਮਾਂ ਮਾਈ ਨੇ ਤੁਸੀਂ ਵੀ ਆਓ ਇਹਨਾਂ ਦੇ ਦਰਸ਼ਨ ਕਰੋ ਤੇ ਆਪਣੀ ਮਨੋ ਕਾਮਨਾ ਪੂਰਨ ਕਰੋ